ਦੁਕਾਨ ਦਾ ਕੰਮ ਹੋ ਗਿਆ ਠੱਪ ਤਾਂ ਇਹ ਇੱਕ ਪੱਤਾ ਰੱਖ ਲਓ ਦੁਕਾਨ 'ਚ। ਅਕਸਰ ਕਈ ਲੋਕਾਂ ਦੇ ਸਵਾਲ ਹੁੰਦੇ ਹਨ ਕਿ ਸਾਡੀ ਦੁਕਾਨ ਤੇ ਗ੍ਰਾਹਕ ਨਹੀਂ ਆਉਂਦੇ ਜਾਂ ਸਾਡੀ ਦੁਕਾਨ ਨਹੀਂ ਚੱਲਦੀ, ਦੁਕਾਨ ਦਾ ਕੰਮ ਪੂਰੀ ਤਰ੍ਹਾਂ ਨਾਲ ਬੰਦ ਹੋ ਚੁੱਕਾ ਹੈ। ਤਾਂ ਦੋਸਤੋ, ਅੱਜ ਮੈਂ ਤੁਹਾਡੇ ਲਈ ਲਗਭਗ ਚਾਰ ਸੌ ਸਾਲ ਪੁਰਾਣਾ ਇੱਕ ਅਜਿਹਾ ਉਪਾਅ ਲੈ ਕੇ ਆਇਆ ਹਾਂ, ਜਿਸ ਨੂੰ ਜੇਕਰ ਕੋਈ ਵੀ ਵਿਅਕਤੀ ਆਪਣੀ ਦੁਕਾਨ ਵਿੱਚ ਕਰਦਾ ਹੈ ਤਾਂ ਤੁਹਾਡੀ ਦੁਕਾਨ ਤੇ ਬਹੁਤ ਚੰਗੀ ਗ੍ਰਾਹਕਾਂ ਦੀ ਭੀੜ ਲੱਗੇਗੀ। ਦੋਸਤੋ, ਕਈ ਵਾਰ ਸਾਡੀ ਚੰਗੀ ਚੱਲਦੀ ਹੋਈ ਦੁਕਾਨ ਕਿਸੇ ਵਜ੍ਹਾ ਨਾਲ ਰੁਕ ਜਾਂਦੀ ਹੈ। ਉਸ ਦੇ ਕਈ ਕਾਰਨ ਹੋ ਸਕਦੇ ਹਨ। ਜੇਕਰ ਦੁਕਾਨ ਤੇ ਬੁਰੀ ਨਜ਼ਰ ਲੱਗ ਗਈ ਹੈ ਜਾਂ ਫਿਰ ਕਿਸੇ ਤਾਂਤਰਿਕ ਦੁਆਰਾ ਦੁਕਾਨ ਤੇ ਕੋਈ ਤੰਤਰ ਮੰਤਰ ਕਰਵਾ ਦਿੱਤਾ ਗਿਆ ਹੈ, ਜਾਂ ਫਿਰ ਇਸ ਦਾ ਇੱਕ ਹੋਰ ਵੱਡਾ ਕਾਰਨ ਹੈ ਕਿਸੇ ਦੀ ਬਦਦੁਆ ਜਾਂ ਕਿਸੇ ਦੀ ਹਾਏ ਜਦੋਂ ਸਾਡੇ ਕੰਮ ਤੇ ਲੱਗ ਜਾਂਦੀ ਹੈ ਤਾਂ ਚੰਗਾ ਖਾਸਾ ਚੱਲਦਾ ਹੋਇਆ ਕੰਮ ਵੀ ਹੌਲੀ-ਹੌਲੀ ਕਰਕੇ ਖਤਮ ਹੋ ਜਾਂਦਾ ਹੈ। ਦੋਸਤੋ, ਹਰੇਕ ਇਨਸਾਨ ਦੇ ਜੀਵਨ ਵਿੱਚ ਕਈ ਵਾਰ ਕੁਝ ਅਜਿਹਾ ਸਮਾਂ ਆਉਂਦਾ ਹੈ, ਕਹਿ ਸਕਦੇ ਹਾਂ ਕਿ ਬਹੁਤ ਮੁਸ਼ਕਲ ਸਮਾਂ, ਸਭ ਕੁਝ ਚੰਗਾ ਚੱਲਦੇ ਹੋਏ ਅਚਾਨਕ ਤੋਂ ਲਾਈਫ ਵਿੱਚ ਸਮੱਸਿਆਵਾਂ ਆਉਣ ਲੱਗ ਜਾਣ ਜਾਂ ਇੱਕਦਮ ਤੋਂ ਪਰੇਸ਼ਾਨੀਆਂ, ਬੇਵਜ੍ਹਾ ਦੀ ਤਕਲੀਫ, ਦੁੱਖ, ਸੰਕਟ ਆਉਣ ਲੱਗਣ ਤਾਂ ਮਨੁੱਖ ਕਿਤੇ ਨਾ ਕਿਤੇ ਆਪਣੇ ਆਪ ਤੋਂ ਬਹੁਤ ਜ਼ਿਆਦਾ ਹੈਲਪਲੈਸ, ਬੇਸਹਾਰਾ ਮਹਿਸੂਸ ਕਰਦਾ ਹੈ। ਦੋਸਤੋ, ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਤੁਹਾਡੇ ਲਈ ਅਜਿਹੇ ਉਪਾਅ ਲੈ ਕੇ ਆਈਏ ਜਿਨ੍ਹਾਂ ਨੂੰ ਕਰਦੇ ਸਮੇਂ ਤੁਹਾਨੂੰ ਜ਼ਿਆਦਾ ਧਨ ਵੀ ਖਰਚ ਕਰਨਾ ਨਾ ਪਵੇ ਅਤੇ ਉਪਾਅ ਕਰਨ ਦਾ ਜੋ ਰਿਜ਼ਲਟ ਹੈ ਉਹ ਵੀ ਤੁਹਾਨੂੰ ਤੁਰੰਤ ਮਿਲੇ। ਅਜਿਹਾ ਹੀ ਇੱਕ ਚਾਰ ਸੌ ਸਾਲ ਪੁਰਾਣਾ ਉਪਾਅ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ ਅਤੇ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਨਾਲ ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ, ਉਸੇ ਦਿਨ ਤੋਂ ਤੁਹਾਡੀ ਦੁਕਾਨ ਤੇ ਗ੍ਰਾਹਕਾਂ ਦੀ ਭੀੜ ਵੀ ਲੱਗਣੀ ਸ਼ੁਰੂ ਹੋ ਜਾਵੇਗੀ। ਇਸ ਉਪਾਅ ਦਾ ਰਿਜ਼ਲਟ ਮਿਲਣ ਵਿੱਚ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ। ਤੁਹਾਡੀ ਜੋ ਵੀ ਮਨ ਦੀ ਇੱਛਾ ਹੈ ਉਹ ਕੁਝ ਸਮੇਂ ਦੇ ਅੰਦਰ ਹੀ ਪੂਰੀ ਹੁੰਦੀ ਹੋਈ ਨਜ਼ਰ ਆਵੇਗੀ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜੈ ਗਣੇਸ਼ ਦੇਵ ਜ਼ਰੂਰ ਲਿਖਣਾ ਤਾਂ ਕਿ ਤੁਹਾਡੇ ਸਾਰੇ ਕੰਮ ਸ਼ੁਭ ਹੋਣ। ਦੋਸਤੋ, ਸਾਡੇ ਹਿੰਦੂ ਧਰਮ ਵਿੱਚ ਪੇੜ ਪੌਦਿਆਂ ਦਾ ਬਹੁਤ ਮਹੱਤਵ ਦੱਸਿਆ ਗਿਆ ਹੈ। ਕਹਿੰਦੇ ਹਨ ਜੇਕਰ ਪੇੜ ਪੌਦੇ ਨਾ ਹੁੰਦੇ ਤਾਂ ਸ਼ਾਇਦ ਸਾਡਾ ਜੀਵਨ ਵੀ ਨਾ ਹੁੰਦਾ, ਕਿਉਂਕਿ ਜਿਉਣ ਲਈ ਜੋ ਪ੍ਰਾਣ ਵਾਯੂ ਜੋ ਸਾਹ ਲੈਣ ਲਈ ਜ਼ਰੂਰੀ ਹੈ, ਉਹ ਵਾਯੂ ਸਾਨੂੰ ਕਿੱਥੋਂ ਮਿਲਦੀ ਹੈ? ਪੇੜ ਪੌਦਿਆਂ ਤੋਂ, ਅਤੇ ਪੇੜ ਪੌਦਿਆਂ ਤੋਂ ਸਾਡੀ ਸ੍ਰਿਸ਼ਟੀ ਹੈ।
ਅਸੀਂ ਚਾਰੇ ਪਾਸਿਓਂ ਪੇੜ ਪੌਦਿਆਂ ਨਾਲ ਘਿਰੇ ਹੋਏ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਸਾਡੇ ਹਿੰਦੂ ਧਰਮ ਵਿੱਚ ਅਜਿਹੇ ਅਜਿਹੇ ਟੋਟਕੇ ਦੱਸੇ ਗਏ ਹਨ ਦਰਖਤਾਂ ਨਾਲ ਜੁੜੇ ਹੋਏ, ਜਿਨ੍ਹਾਂ ਨੂੰ ਜੇਕਰ ਕੋਈ ਵਿਅਕਤੀ ਆਪਣੀ ਲਾਈਫ ਵਿੱਚ ਇੱਕ ਵਾਰ ਵੀ ਕਰ ਲੈਂਦਾ ਹੈ, ਉਸ ਦੀਆਂ ਤਮਾਮ ਮੁਸ਼ਕਿਲਾਂ ਇੱਕ ਵਾਰ ਵਿੱਚ ਹੀ ਹੱਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਮੈਂ ਗੱਲ ਕਰ ਰਿਹਾ ਹਾਂ ਪੀਪਲ ਦੇ ਦਰਖਤ ਦੀ। ਜੀ ਹਾਂ, ਪੀਪਲ ਦੇ ਦਰਖਤ ਨੂੰ ਸਾਡੇ ਹਿੰਦੂ ਧਰਮ ਵਿੱਚ ਦੇਵ ਬ੍ਰਿਖ ਕਿਹਾ ਗਿਆ ਜਾਂਦਾ ਹੈ। ਬ੍ਰਹਮ ਬ੍ਰਿਖ ਅਰਥਾਤ ਅਜਿਹਾ ਦਰਖਤ ਜਿਸ ਦੇ ਉੱਪਰ ਸਾਕਸ਼ਾਤ ਬ੍ਰਹਮਾ, ਵਿਸ਼ਨੂ, ਮਹੇਸ਼ ਦਾ ਵਾਸ ਕਿਹਾ ਗਿਆ ਹੈ। ਪੀਪਲ ਦੇ ਦਰਖਤ ਨੂੰ ਪੂਜਣ ਨਾਲ ਮਨੁੱਖ ਨੂੰ ਆਪਣੇ ਜੀਵਨ ਵਿੱਚ ਸੁੱਖ, ਖੁਸ਼ਹਾਲੀ, ਧਨ, ਵੈਭਵ, ਮਾਨ ਸਨਮਾਨ ਦੀ ਪ੍ਰਾਪਤੀ ਹੁੰਦੀ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਕਰਨਾ ਹੈ, ਜਿਸ ਦਿਨ ਸਵੇਰੇ ਨਹਾ ਧੋ ਕੇ ਸ਼ੁੱਧ ਹੋਣ ਦੇ ਬਾਅਦ ਪੀਪਲ ਦੇ ਦਰਖਤ ਤੋਂ ਇੱਕ ਸਾਫ਼ ਸੁਥਰਾ ਪੱਤਾ ਲੈ ਕੇ ਆਓ। ਉਸ ਪੀਪਲ ਦੇ ਦਰਖਤ ਦੇ ਪੱਤੇ ਦੇ ਉੱਪਰ ਹਲਦੀ ਨਾਲ ਤੁਸੀਂ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਹੈ ਅਤੇ ਹੁਣ ਇਸ ਪੀਪਲ ਦੇ ਪੱਤੇ ਨੂੰ ਤੁਸੀਂ ਖਮਣੀ ਨਾਲ ਬੰਨ੍ਹ ਕੇ ਆਪਣੀ ਦੁਕਾਨ ਦਾ ਜੋ ਮੁੱਖ ਦੁਆਰ ਹੈ, ਉੱਥੇ ਤੁਸੀਂ ਜੋ ਤੁਹਾਡੀ ਦੁਕਾਨ ਦਾ ਸ਼ਟਰ ਹੈ, ਉੱਥੋਂ ਦੁਕਾਨ ਵਿੱਚ ਅੰਦਰ ਆ ਕੇ ਉੱਥੇ ਉਸ ਨੂੰ ਤੁਸੀਂ ਬੰਨ੍ਹ ਦੇਣਾ ਹੈ। ਬਸ ਇਹ ਕਾਰਜ ਤੁਸੀਂ ਕਰਨਾ ਹੈ, ਦੁਕਾਨ ਚੱਲੇਗੀ ਨਹੀਂ, ਦੌੜੇਗੀ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ। ਇਸ ਦੇ ਨਾਲ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਵੀ ਜ਼ਰੂਰ ਲਿਖਣਾ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।